ਐਂ ਹੋਇਆ ਕਦੇ ਵੀ ਅਸੀਂ ਭੈਣ ਭਰਾ ਕਦੇ ਰੱਖੜੀਆਂ ਦੇ ਇਕੱਠੇ ਨਾ ਹੋਏ ਹੋਈਏ?
ਬਾਲਾ ਕਰਨਗੇ ਨਾ, ਜਿਆਦੇ ਨਾਸਾਂ ਫਲਾਉਣਗੇ, ਮੈਂ ਤੈਨੂੰ ਜਾਇਦਾਦ ਵੇਚ ਕੇ ਇਹਨਾਂ ਦਾ ਪੈਸੇ ਲਾ ਦੂੰਗੀ। ਕੁੜੇ ਬਲਜੀਤ, ਬਲਜੀਤ।
ਹਾਂ ਬੇਬੇ।
ਉਹਨੂੰ ਫੋਨ ਕਰਕੇ ਪੁੱਛ ਲੈਂਦੇ shinder ਨੂੰ, ਉਹ ਕੁੜੀ ਆਈ ਨਹੀਂ ਹੈਗੀ ਹਜੇ ਤੱਕ, ਉਹਨੇ ਆਉਣਾ ਸੀਗਾ।
ਬੇਬੇ, ਉਹ ਆ ਜੂਗੀ ਆਪੇ, ਉਹਨੂੰ ਕਿਹੜਾ ਰਾਹ ਦਾ ਨਹੀਂ ਪਤਾ ਵੀ ਮੇਰੇ ਪੇਕਿਆਂ ਨੂੰ ਕਿਹੜਾ ਰਾਹ ਜਾਂਦਾਗਾ।
ਕੁੜੇ ਰਾਹ ਦਾ ਤਾਂ ਪਤਾ ਹੁੰਦਾ ਹੈ, 100 ਡਿੱਕਾ ਬਡਿੱਕਾ ਹੁੰਦਾ ਹੈ, ਪੁੱਛ ਲੈਣ ਦਾ ਤਾਂ ਕੋਈ ਡਰ ਨਹੀਂ ਹੁੰਦਾ।
ਫੋਨ ਤਾਂ ਲਾਇਆ ਸੀ ਬੇਬੇ, ਤੇਰੀ ਲਾਡੜੀ ਨੇ ਫੋਨ ਹੀ ਨਹੀਂ ਚੱਕਿਆਗਾ।
ਬੱਸ 'ਚ ਨਹੀਂ ਪਤਾ ਲੱਗਦਾ, ਦੁਬਾਰੇ ਲਾ ਕੇ ਪੁੱਛ ਲਓ, ਉਤਰਾ ਨਾ ਆਈ ਹੋਵੇ ਫਿਰ ਜਾ ਕੇ ਉਤਾਰ ਲਿਆਊਗਾ।
ਕੋਈ ਨਾ, ਆ ਜੂਗੀ। ਆਓ ਆ ਗਈ ਲੈ।
ਸਤਿ ਸ੍ਰੀ ਅਕਾਲ ਬੇਬੇ।
ਆ ਗਈ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ?
ਹਾਂ, ਠੀਕ ਠਾਕ, ਤੁਸੀਂ ਠੀਕ ਹੈ?
ਹੋਰ? ਹਾਂ, ਵਧੀਆ, ਠੀਕ ਠਾਕ।
ਬੈਠੋ, ਮੈਂ ਪਾਣੀ ਲਿਆਂਦੀ।
ਹੋਰ ਬੇਬੇ ਠੀਕ ਠਾਕ ਹੈ?
ਠੀਕ ਠਾਕ ਹੈ। ਦੋ ਵਾਰੀ ਫੋਨ ਲਾ ਲਿਆ ਤੈਨੂੰ, ਚੱਕਿਆ ਨਹੀਂ।
ਅੱਛਾ, ਉਹ ਫਿਰ ਬੱਸ ਦੇ ਖੜਕੇ 'ਚ ਨਹੀਂ ਬੇਬੇ ਪਤਾ ਲੱਗਿਆ ਮੈਨੂੰ।
ਅੱਛਾ।
ਹੋਰ?
ਹੋਰ ਸਾਰੇ ਠੀਕ ਠਾਕ ਤੇ?
ਹਾਂ, ਵਧੀਆ, ਠੀਕ ਠਾਕ।
ਮੈਂ ਤਾਂ ਹੀ ਫੋਨ ਲਵਾਇਆ ਤੀ, ਮੈਂ ਕਿਹਾ ਜੇ shinder ਫੋਨ ਚੱਕ ਲੂਗਾ ਨਾ, ਮੈਂ ਅਵਤਾਰ ਨੂੰ ਭੇਜ ਦੂੰ, ਉਹ ਲਿਆਊਗਾ ਤੈਨੂੰ ਅੱਡੇ ਤੋਂ।
ਉਹ ਆਏ ਸੀ ਬੇਬੇ, ਉਹ ਨਾ ਬੱਸ ਤੋਂ ਦੋ ਤਿੰਨ ਜਾਣੀਆਂ ਉਤਰੀਆਂ ਤੀਆਂ, ਮੈਂ ਆਖਿਆ ਚੱਲ ਸੀਗੇ ਜੇ ਨਾਲ ਮੈਂ ਬਾਗੀ ਜਾਂਦੀ ਹਾਂ ਕਿੱਥੇ, ਮੈਂ ਕਿਹਾ ਉਹ ਵਿਚਾਰੇ ਔਖੇ ਹੋਣਗੇ, ਕਿਤੇ ਕੰਮ ਧੰਦਾ ਨਾ ਗਿਆ ਹੋਵੇ।
ਲੈ ਭੈਣ।
ਅਵਤਾਰ ਮੈਨੂੰ ਆਏ ਹੋ ਗਿਆ ਹੈ। ਕੁੜੇ ਭਾਬੀ ਹੈ, ਮੇਰੇ ਭਤੀਜੇ ਕੋਲ ਗੱਡੀਆਂ ਕਾਰਾਂ ਹੈ, ਇੰਨਾ ਕੁਛ ਤੁਹਾਡੇ ਘਰੇ ਹੈ, ਤੇ ਜੇ ਮੈਨੂੰ ਜਾ ਕੇ ਲਿਆਉਂਦਾ ਕਿੱਡੀ ਕੁ ਗੱਲ ਹੋ ਜਾਂਦੀ ਹੈ। ਮੈਂ ਤੁਰ ਕੇ ਔਖੀ ਹੁੰਦੀ, ਮਸਾਂ ਦੁਖੀ ਹੋ ਕੇ ਗਰਮੀ ਚ ਆਈ ਆਂਗੀ।
ਕੁੜੇ, ਤੈਨੂੰ ਤਾਂ ਨਾ ਪੇਕਿਆਂ ਦੀ ਬਰਕਤ ਚੁਭਦੀ ਹੈਗੀ, ਨਾਲੇ ਤੈਨੂੰ ਇੰਨਾ ਕੁਛ ਦਿੰਨੇ ਆ, ਤੇਰੇ ਤਾਂ ਫੇਰ ਵੀ ਨੀ ਢਿੱਡ ਭਰਦਾ, ਫੇਰ ਵੀ ਤੂੰ ਮੈਨੂੰ ਮਿਹਣੇ ਦੇਈ ਜਾਂਦੀ ਆ।
ਮਗਰੋਂ ਆਉਂਦੀ ਐ, ਪਹਿਲਾਂ ਸੂਣੀ ਖੜੀ ਰੱਖਦੀ ਹੈਗੀ, ਤੈਨੂੰ ਕੋਈ ਹੋਰ ਕਿੱਤਾ ਹੀ ਨਹੀਂ ਹੈਗਾ। ਤੂੰ ਐ ਕਹਦੇ ਵੀ ਭਾਈ ਜੇ ਤੂੰ ਫੋਨ ਕਰ ਦਿੰਦੀ ਅਸੀਂ ਆ ਜਾਂਦੇ। ਤੂੰ ਕੋਈ ਜਵਾਬ ਨੂੰ ਜਵਾਬ ਦਿਆ ਕਰ, ਉੱਤੇ ਨਾ ਚੜਾਇਆ ਕਰ ਗੱਲ ਨੂੰ।
ਬੇਬੇ, ਤੂੰ ਮੈਨੂੰ ਤਾਂ ਕਹੀ ਜਾਂਦੀ ਆ, ਤੇਰੀ ਲਾਡੜੀ ਨੂੰ ਫੋਨ ਲਾਇਆ ਸੀ, ਇਹਨੇ ਚੱਕ ਲਾਂਦੀ, ਮੁੰਡਾ ਜਾ ਕੇ ਚੜਾ ਲਿਆਉਂਦਾ, ਹਜੇ ਸਾਡੇ ਉੱਤੇ ਹੀ ਦੋਸ਼ ਮੜੀ ਜਾਂਦੇ ਹੋ।
ਦੇਖ ਲੈ ਬੇਬੇ, ਮੈਨੂੰ ਕੋਈ ਚਾਹ ਤੀਗਾ ਤੁਰਨ ਦਾ? ਜੇ ਮੈਨੂੰ ਫੋਨ ਦਾ ਪਤਾ ਲੱਗ ਜਾਂਦਾ, ਮੈਂ ਕਹਿ ਦਿੰਦੀ ਭਾਈ ਗੱਡੀ ਲੈ ਕੇ ਆ ਜਾਓ। ਦੇਖ ਲੈ, ਘਰੇ ਆਈ ਨੂੰ ਐਂ ਬੋਲਦੀ ਹੈ, ਤਾਂ ਹੀ ਤਾਂ ਮੇਰਾ ਜੀ ਨਹੀਂ ਕਰਦਾ ਆਉਣ ਨੂੰ ਇੱਥੇ।
ਭੂਆ, ਤੂੰ ਪੈਸੇ ਲੈ ਕੇ ਆਈ ਐ ਕਿ ਕੱਲੀ ਲੜਾਈ ਲੈ ਕੇ ਆਈ ਹੈਗੀ?
ਦੇਖ ਲੈ, ਇਹ ਵੀ ਮਾਂ ਦੀ ਪੈਰ 'ਚ ਪੈਰ ਧਰਦਾ ਹੈਗਾ। ਹੁਣ ਮੈਨੂੰ ਐਂ ਦੱਸੋ, ਮੈਂ ਆਇਆ ਕਰਾਂ ਕਿ ਨਾ ਆਇਆ ਕਰਾਂ ਤੁਹਾਡੇ?
ਭੈਣੇ ਸਿੰਦਰੇ, ਇਹ ਊਂ ਨਹੀਂ ਕਹਿੰਦਾਗਾ, ਇਹਦੀ ਵੀ ਨਾ ਖੂਨ ਪਸੀਨੇ ਦੀ ਕਮਾਈ ਹੈਗੀ, ਤੂੰ ਕਦੋਂ ਦੀ ਲੈ ਕੇ ਗਈ ਹੈਗੀ, ਫਿਰ ਮੋੜਨ ਦਾ ਨਾਂ ਤਾਂ ਲੈ ਲਿਆ ਕਰੋ।
ਮੈਂ ਕੱਲੀ ਜਾਣੀ ਆ, ਫੇਰ ਕੀ ਹੋ ਗਿਆ ਜੇ ਮੈਂ ਲੈ ਗਈ? ਮੇਰੇ ਪਿਓ ਦਾ ਘਰ ਸੀ ਇਹ ਕੋਈ, ਮੈਂ ਉਹੀ ਨਹੀਂ ਲੈ ਕੇ ਗਈ, ਦੇ ਦੂੰਗੀ ਜਿੱਦੇ ਹੋਣਗੇ।
ਇਹਦੀ ਵੀ ਮਿਹਨਤ ਹੈਗੀ, 24 ਘੰਟੇ ਮਿਹਨਤ ਕਰਦਾਗਾ ਤਾਂ ਚਾਰ ਪੈਸੇ ਕਮਾਉਂਦਾਗਾ।
ਫੇਰ ਕੀ ਹੋ ਗਿਆ?
ਜੇ ਮਿਹਨਤ ਕਰਦਾ, ਮਿਹਨਤ ਨਾਲ ਹੀ ਪੈਸੇ ਹੁੰਦੇ ਨੇ, ਮੈਂ ਕਿਹੜਾ ਮਿਹਨਤ ਨਹੀਂ ਕਰਦੀ ਹੈਗੀ ਘਰੇ। ਮੇਰੇ ਬੇਬੇ ਹਾਲਾਤ ਖਰਾਬ ਹੋ ਗਏ ਸੀ, ਜੇ ਹੁਣ ਮੇਰੇ ਕੋਲ ਹੁੰਦੇ ਮੈਂ ਬਥੇਰਾ ਦੇ ਜਾਂਦੀ, ਮੇਰਾ ਜੀ ਨਹੀਂ ਕਰਦਾ ਦੇਣ ਨੂੰ।
ਦੂਜੀ ਗੱਲ ਇਹ ਹੈ ਭੂਆ, ਤੂੰ ਮੇਰੀ ਭੈਣ ਨੂੰ ਡੋਬਤਾ ਆਪਦੇ ਸਰੀਕੇ 'ਚ ਰਿਸ਼ਤਾ ਕਰਵਾ ਕੇ।
ਲੈ ਵਧੀਆ ਮੁੰਡਾ ਹੈਗਾ, ਕਾਰੋਬਾਰ 'ਚ ਵੱਧ ਘੱਟ ਤਾਂ ਹੁੰਦੇ ਹੀ ਰਹਿੰਦੇ ਨੇਗੇ, ਐ ਥੋੜੀ ਹੁੰਦਾ ਹੁੰਦਾ ਹੈਗਾ।
ਪੁੱਤ, ਇਹਨਾਂ ਨੇ ਗਲਤੀ ਨਹੀਂ ਆਪਦੀ ਮੰਨਣੀਗੀ, ਸਾਨੂੰ ਭੈਣੇ ਬੋਲਣ ਦੀ ਲੋੜ ਨਹੀਂਗੀ, ਅਸੀਂ ਨੀ ਤੇਰੇ ਨਾਲ ਵਰਤਦੇ। ਭਾਈ ਇੱਕ ਗੱਲ ਹੋਰ ਆ ਗਈ, ਤੂੰ ਆਪਦੇ ਭਾਈ ਨੂੰ ਫੋਨ ਕਰਿਆ ਕਰ, ਉਹੀ ਲਿਆਇਆ ਕਰੂਗਾ, ਉਹੀ ਛੱਡਿਆ ਕਰੂਗਾ। ਚੱਲ ਪੁੱਤ ਚੱਲੀਏ।
ਮੈਂ ਤਾਂ ਨਾ ਆ ਕੇ ਗਲਤੀ ਕਰ ਲਈ ਹੈ, ਆਪਦੀ ਬੇਇੱਜ਼ਤੀ ਕਰਾਉਣ ਆ ਜਾਨੀ ਆ। ਮੈਂ ਕਾਹਤੋਂ ਆਉਣਾ ਤੀਗਾ? ਹੁਣ ਮੈਨੂੰ ਐ ਹੋਇਆ ਪਿਆ, ਮੈਨੂੰ ਮੁੜਨਾ ਔਖਾ ਹੋਇਆ ਪਿਆ ਹੈਗਾ, ਦੱਸ ਕੀ ਕਰਾਂ?
ਇਹ ਨਹੀਂ ਕਰਦੇ ਨਾ ਕਰਨ ਦੇ, ਤੇਰਾ ਆਪਦਾ ਘਰ ਹੈ। ਤੂੰ ਦਿਨ ਆ ਰਾਤ ਆ, ਮੈਂ ਬੈਠੀ ਹਾਂ ਹਜੇ। ਤੇਰੇ ਛੋਟੇ ਭਾਈ ਨੂੰ ਭੇਜਿਆ ਕਰੂੰਗੀ, ਉਹੀ ਲਿਆਇਆ ਕਰੂ, ਉਹੀ ਤੈਨੂੰ ਛੱਡਿਆ ਕਰੂਗਾ।
ਬੇਬੇ, ਮੈਂ ਤੇਰੇ ਕਰਕੇ ਆ ਜਾਨੀ ਆ, ਤੇਰਾ ਮੋਹ ਮਾਰਦਾ ਮੈਨੂੰ ਹੈ। ਜੇ ਮੇਰੇ ਕੋਲ ਕੁਝ ਹੁੰਦਾ ਮੈਂ ਵੇਚ ਵੱਟ ਕੇ ਇਹਨਾਂ ਦੇ ਮੱਥੇ ਨਾਲ ਮਾਰਦੀ, ਜਿਹੜੀ ਮੈਂ ਮਿਹਣੇ ਲੈਣੀ ਨੇ ਤੇ ਰੋਜ਼ ਆਈ।
ਕੋਈ ਨਹੀਂ, ਕੋਈ ਨਹੀਂ, ਤੂੰ ਵੀ ਇਸ ਘਰ ਦੀ ਧੀ ਐ। ਜੇ ਇੱਕ ਮੁੰਡਾ ਹੋਰ ਹੁੰਦਾ ਉਹ ਵੀ ਹਿੱਸਾ ਬਣਾਉਂਦਾ। ਜਮਾ ਨਾ ਦੇਈ ਜੇ ਨਹੀਂ ਹੈਗੇ ਤੇਰੇ ਕੋਲ।
ਬੇਬੇ, ਜਿੱਦੇ ਮੇਰੇ ਕੋਲੇ ਆ ਗਏ ਨਾ, ਕਿਸੇ ਪਾਸੋਂ ਹੀਲਾ ਵਸੀਲਾ ਬਣ ਗਿਆ, ਮੈਂ ਇਹਨਾਂ ਦੇ ਦੇਊਂਗੀ ਤਾਂ ਜ਼ਰੂਰ। ਮੈਥੋਂ ਰੋਜ਼ ਨਹੀਂ ਮਿਹਣੇ ਝੱਲੇ ਜਾਂਦੇ ਬੇਬੇ ਇਹਨਾਂ ਦੇ।
ਕੋਈ ਨਹੀਂ, ਤੂੰ ਘਬਰਾ ਨਾ ਜਮਾ, ਮੇਰੇ ਕੋਲ ਸਭ ਕੁਝ ਹੈਗਾ। ਬਾਲਾ ਕਰਨਗੇ ਨਾ, ਜਿਆਦੇ ਨਾਸਾਂ ਫਲਾਉਣਗੇ, ਮੈਂ ਤੈਨੂੰ ਜਾਇਦਾਦ ਵੇਚ ਕੇ ਇਹਨਾਂ ਦਾ ਪੈਸੇ ਲਾ ਦੂੰਗੀ, ਪਰ ਤੈਨੂੰ ਨਹੀਂ ਮੈਂ ਕਹਿਣ ਦਿੰਦੀ। ਚੱਲ ਆਪਾਂ ਚੱਲੀਏ ਅੰਦਰ, ਚਾਹ ਪਾਣੀ ਕਰਕੇ ਪੀਏ, ਨਹੀਂ ਤੂੰ ਪੀ ਲਈ ਨਹੀਂ ਮੈਂ ਪੀ ਲੂੰ। ਆ ਜਾ, ਇਹ ਤਾਂ ਪੈਸਿਆਂ 'ਚ ਡੁੱਬੇ ਪਏ ਨੇ, ਹੁਣ ਪੈਸੇ ਚਾਹੀਦੇ ਨੇ ਇਹਨਾਂ ਨੂੰ ਤਾਂ ਜੀ।
ਚੱਲ ਬੇਬੇ, ਜੇ ਤੂੰ ਕਹਿਨੀ ਮੈਂ ਪੀ ਲੈਣੀ ਆ, ਤੇਰਾ ਚਿੱਤ ਦੁਖੀ ਨਾ ਹੋਊਗਾ।
ਸੁਮਨ, ਲੈ ਪਾਣੀ ਲਿਆ ਦੇ ਯਾਰ।
ਲੈ ਕੇ ਆਉਂਦੀ। ਆ ਲਓ ਪਾਣੀ।
ਕੀ ਕਰੀ ਜਾਂਦੀ ਸੀਗੀ?
ਮੈਂ ਥੋੜੇ ਭਾਂਡੇ ਰਹਿੰਦੇ ਸੀ ਰੋਟੀ ਵਾਲੇ, ਉਹ ਮਾਂਜੀ ਜਾਂਦੀ ਸੀ।
ਹੋਰ ਤੇਰੀ ਭੂਆ ਨਹੀਂ ਆਈ ਅੱਜ ਹਾਲ ਚਾਲ ਪੁੱਛਣ ਤੇਰਾ?
ਲੈ ਕੀ ਗੱਲਾਂ ਕਰੀ ਜਾਂਦੇ ਹੋ, ਤੁਹਾਡੀ ਵੀ ਤਾਂ ਚਾਚੀ ਲੱਗਦੀ ਹੈਗੀ, ਮੇਰੀ ਕਿਹੜਾ ਕੱਲੀ ਦੀ ਭੂਆ ਹੈਗੀ। ਨਾਲੇ ਉਹ ਤਾਂ ਅੱਜ ਪਿੰਡ ਗਈ ਹੈਗੀ ਮਿਲਣ ਉਹਨਾਂ ਨੂੰ।
ਪਿੰਡ ਗਈ ਅੱਜ?
ਹਾਂ ਜੀ।
ਫਿਰ ਤੂੰ ਵੀ ਨਾਲ ਹੀ ਵਗ ਜਾਂਦੀ, ਫਿਰ ਤੇਰੀ ਮੰਮੀ ਕਹੂਗੀ ਭੇਜਦਾ ਨਹੀਂ ਹੈਗਾ ਅੰਮ੍ਰਿਤ।
ਲੈ ਕਿਹੜੀਆਂ ਗੱਲਾਂ ਕਰੀ ਜਾਂਦੇ ਤੁਸੀਂ, ਮੰਮੀ ਹੋਰੇ ਘਰੇ ਨਹੀਂ ਹੈਗੇ, ਤੁਹਾਡੀ ਰੋਟੀ ਪਾਣੀ ਦਾ ਔਖਾ ਹੋ ਜਾਂਦਾ, ਕੌਣ ਬਣਾ ਕੇ ਦਿੰਦਾ ਤੁਹਾਨੂੰ? ਫਿਰ ਆਪ ਚੱਕੀ ਭਾਂਡੇ ਫਿਰੀ ਜਾਂਦੇ।
ਉਹ ਲੈ ਚਾਹ ਪਾਣੀ ਦਾ ਕੀ ਆ ਯਾਰ, ਮੈਂ ਆਪ ਬਣਾ ਲੈਂਦਾ। ਜੇ ਆਪ ਨਾ ਬਣਾਉਂਦਾ ਫਿਰ ਸਰ ਵੀ ਜਾਂਦਾ ਮੇਰਾ, ਏਡੀ ਕਿੱਡੀ ਗੱਲ ਸੀਗੀ।
ਲੈ ਇੰਨਾ ਕੰਮ ਤੁਸੀਂ ਖੇਤ 'ਚ ਕਰਕੇ ਆਉਂਦੇ ਹੋਗੇ, ਫਿਰ ਘਰੇ ਡੰਗਰ ਪਸ਼ੂ ਦਾ ਕਰਦੇ ਹੋਗੇ, ਰੋਟੀ ਪਾਣੀ ਤਾਂ ਦੇਣਾ ਜ਼ਰੂਰੀ ਬਣਦਾ ਨਾ। ਨਾਲੇ ਫਿਰ ਮੈਂ ਤਾਂ ਹੁਣ ਰੱਖੜੀਆਂ ਆਉਣ ਵਾਲੀਆਂ ਨੇ, ਮੈਂ ਤਾਂ ਉਦੋਂ ਮਿਲਣ ਆਉਂਗੀ।
ਚੱਲ ਠੀਕ ਆ, ਜੇ ਤੇਰਾ ਮਨ ਕਰਦਾ ਤੂੰ ਵਗ ਜਾ ਕਰ। ਅੱਜ ਵੀ ਭੂਆ ਗਈ ਤਾਂ ਹੈਗੀ ਹੈਗੀ, ਉਹਦੇ ਨਾਲ ਵਗ ਜਾਂਦੀ, ਕਿੱਡੀ ਗੱਲ ਸੀਗੀ। ਪਰ ਤੂੰ ਮਨ 'ਚ ਨਾ ਰੱਖਿਆ ਕਰ ਕੋਈ ਵੀ ਗੱਲ।
ਨਾ ਨਾ ਜੀ, ਮੇਰੇ ਤਾਂ ਇੱਥੇ ਹੀ ਬਹੁਤ ਜੀ ਲੱਗਦਾ ਗਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਮੈਂ ਸਹੁਰੇ ਆਈ ਹੋਈ ਹਾਂ ਕਿ ਪੇਕੇ ਆਈ ਹੋਈ ਹਾਂ, ਮੇਰੇ ਤਾਂ ਬਹੁਤ ਜੀ ਲੱਗਦਾ ਇੱਥੇ।
ਚਲ ਐਂ ਵੀ ਹੈਗਾ ਯਾਰ, ਤੇਰੀ ਭੂਆ ਦਾ ਘਰ ਨੇੜੇ ਹੀ ਹੈਗਾ ਹਨਾ।
ਨਾਲੇ ਹੁਣ ਮੇਰੀ ਗੱਲ ਸੁਣੋ ਤੁਸੀਂ, ਆਪਾਂ ਜਦ ਰੱਖੜੀਆਂ ਤੇ ਜਾਵਾਂਗੇ, ਵੀਰ ਵਾਸਤੇ ਸੋਹਣਾ ਜਿਹਾ ਗਿਫਟ ਲੈ ਜਾਂਗੇ, ਬਾਹਲਾ ਮਹਿੰਗਾ ਨਾ ਸਹੀ, ਸਸਤਾ ਜਿਹਾ ਲੈ ਜਾਂਗੇ।
ਤੂੰ ਮਹਿੰਗੇ ਸਸਤੇ ਤੋਂ ਕੀ ਲੈਣਾ ਯਾਰ, ਜਿਹੜੀ ਚੀਜ਼ ਤੇਰੇ ਪਸੰਦ ਹੋਈ ਤੂੰ ਲੈ ਲਈ। ਬਾਕੀ ਹੁਣ ਆਪਣਾ ਵਿਆਹ ਤਾਂ ਹੋਇਆ ਨਵਾਂ ਨਵਾਂ, ਪਹਿਲੀ ਰੱਖੜੀ ਆ ਆਪਣੀ, ਜਿਹੜੀ ਚੀਜ਼ ਤੇਰੇ ਪਸੰਦ ਹੋਈ ਉਹ ਲੈ ਜੀ।
ਮੈਂ ਤਾਂ ਤੁਹਾਡੇ ਨਾਲ ਗੱਲਾਂ 'ਚ ਹੀ ਲੱਗ ਗਈ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ, ਖੇਤੋਂ ਆਏ ਹੋਗੇ।
ਲੈ ਆ ਪਾਣੀ ਲੈ ਯਾਰ, ਪਾਣੀ ਵੀ ਵਧੀਆ ਬਣਾ ਲਈ ਚਾਹ।
ਠੀਕ ਹੈ।
ਦੇਖ ਲੈ ਬੇਬੇ, ਹੈ ਲੜ ਕੇ ਦੋਨੇ ਮਾਂ ਪੁੱਤ ਅੰਦਰ ਵੜ ਗਏ, ਆਇਆ ਮੇਰੇ ਕੋਲੇ ਕੋਈ?
ਤੈਂ ਇੰਨਾ ਤੋਂ ਕੀ ਲੈਣਾ ਹੈ? ਮੈਂ ਬੈਠੀ ਆ ਜਦੋਂ, ਤੈਨੂੰ ਲੋੜ ਹੀ ਨਹੀਂ ਇਹਨਾਂ ਦੀ ਗਿਲਾ ਕਰਨ ਦੀ।
ਜਦੋਂ ਸੰਧਾਰਾ ਦੇਣ ਗਏ ਨੇ ਦੋਨੇ ਜਾਣੇ, ਸੁਮਨ ਕੇ ਘਰੋਂ ਮੁੜੇ ਹੀ, ਮੇਰੇ ਘਰੇ ਗਈ ਨਹੀਂ ਹੈਗੀ, ਕੱਲਾ ਭਰਾ ਵਗ ਗਿਆ ਮੇਰਾ।
ਮੈਂ ਤਾਂ ਸੌਹਾਂ ਪਾ ਕੇ ਤੋਰੇ ਸੀਗੇ ਵੀ ਮੇਰੀ ਧੀ ਕੋਲੇ ਜ਼ਰੂਰ ਜਾ ਕੇ ਆਇਓ, ਮੈਨੂੰ ਕੀ ਪਤਾ ਵੀ ਹੋ ਜਾਣਗੇ ਨਹੀਂ ਗਾਹਾਂ, ਕੱਲਾ ਜਾਊਗਾ।
ਬੇਬੇ, ਇਹਨਾਂ ਦਿਨਾਂ ਕਰਕੇ ਅਗਲਾ ਭਤੀਜਿਆਂ ਦਾ ਇੰਨਾ ਚਾਅ ਕਰਦਾ ਹੁੰਦਾ ਹੈਗਾ, ਭੂਆ ਦੀ ਕੋਈ ਯਾਦ ਨਹੀਂ ਪੁੱਛਦਾ।
ਕੁੜੇ ਵੀਰ ਪਾਲੇ ਆ, ਤੇਰੀ ਭੂਆ ਸੱਸ ਆਈ, ਇਹਨੂੰ ਚਾਹ ਪਾਣੀ ਪੁੱਛਣਾ ਨਹੀਂ ਹੈਗਾ? ਉਹਨਾਂ ਨੇ ਤਾਂ ਨਹੀਂ ਪੁੱਛਿਆ, ਤੂੰ ਤਾਂ ਪੁੱਛ ਲੈ। ਨਾ ਕਰੇ ਆਈਆਂ ਕੁੜੀਆਂ ਨਾ ਐਂ ਕਰਦਾ ਹੁੰਦਾ ਕੋਈ।
ਬੇਬੇ, ਭੂਆ ਤਾਂ ਸਾਰਾ ਘਰ ਹੀ ਖਾਈ ਬੈਠੀ ਐ, ਕੀ ਚਾਹ ਪਾਣੀ ਪੁੱਛਾਂ ਮੈਂ ਇਹਨੂੰ?
ਦੇਖ ਲੈ ਬੇਬੇ, ਹੁਣ ਮੈਂ ਨਹੀਂ ਇੱਥੇ ਬਹਿੰਦੀ, ਆ ਕੱਲ ਦੀ ਭੂਤ ਨਹੀਂ, ਦੇਖ ਲੈ ਕਿਵੇਂ ਬੋਲਦੀ ਐ।
ਤਾਂ ਹੀ ਸਿਆਣਿਆਂ ਦੀ ਕਹਾਵਤ ਹੈ, ਧੀ ਜੰਮੀ ਭੈਣ ਵਿਸਰੀ, ਭੂਆ ਕਿਹਦੇ ਯਾਦ। ਖਾ ਗਈ ਖਾ ਗਈ ਲਾ ਛੱਡਿਆ, ਲੱਖਾਂ ਕਰੋੜਾਂ ਦੀ ਤਾਂ ਤੁਹਾਨੂੰ ਜ਼ਮੀਨ ਦੇਗੀ ਹੈ, ਕੀ ਲੋੜ ਆ ਜੇ 2-3 ਲੱਖ ਲੈ ਗਈ? ਉਹ ਪੈਸੇ ਪੈਸੇ ਲਾ ਛੱਡੀ ਹੈ, ਪੈਸੇ ਦੇ ਦੇ ਭੂਆ, ਪੈਸੇ ਦੇ ਦੇ।
ਬੇਬੇ, ਮੈਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ, ਸੁਮਨ ਆਉਂਦੀ ਐ, ਮੈਂ ਤਾਂ ਉਹਨੂੰ ਚਾਹ ਪਾਣੀ ਪੁੱਛਦੀ ਆ, ਮੰਮੀ ਦੇ ਉੱਤੋਂ ਦੀ ਹੋ ਕੇ ਮੈਂ ਕੁਝ ਨਹੀਂ ਕਰ ਸਕਦੀ।
ਅੱਛਾ, ਹੁਣ ਤੂੰ ਸੰਮਣ ਨੂੰ ਪੁੱਛਦੀ ਆ ਕਿ ਸੰਮਣ ਨਾਲ ਇੱਟ ਕੁੱਤੇ ਵਾਲਾ ਬੈਰ ਤੀਗਾ, ਹੁਣ ਇਹਦੇ ਨਾਲ ਉਹ ਨਹੀਂ ਬੋਲਦੀ, ਤੇਰੀ ਸੱਸ ਨਹੀਂ ਬੋਲਦੀ ਹੈਗੀ, ਹੁਣ ਤੂੰ ਉਹ ਸੰਮਣ ਦੀ ਬਣ ਗਈ। ਹੁਣ ਤੁਸੀਂ ਮੇਰੀ ਧੀ ਨਾਲ ਬੈਂਸ ਕੱਢਣ ਦੀਆਂ ਮਾਰੀਆਂ, ਹੁਣ ਨੂੰ ਸੱਸ ਇੱਕ ਹੋ ਗਈਆਂ, ਹੁਣ ਤੁਸੀਂ ਵਰਤਣ ਨੂੰ ਹੋ ਗਈਆਂ।
ਫੇਰ ਤੁਸੀਂ ਕਹੋਗੇ ਬੇਬੇ ਭੂਆ ਨੂੰ ਕਿਵੇਂ ਬੋਲਦੀ ਹੈਗੀ, ਜਦੋਂ ਭੂਆ ਆ ਜਾਂਦੀ ਨਾ ਆਪਣੇ ਘਰ 'ਚ ਤਾਂ ਕਲੇਸ਼ ਨਹੀਂ ਮੁੱਕਦਾ।
ਚੱਲ ਬੇਬੇ, ਹੁਣ ਮੈਂ ਨਹੀਂ ਇੱਥੇ ਆਉਂਦੀ ਹੈਗੀ, ਤੂੰ ਨਾ ਮੇਰੇ ਭਰਾ ਨੂੰ ਲੈ ਕੇ ਮੈਨੂੰ ਮਿਲਣ ਆ ਜਾ ਕਰ ਉੱਥੇ, ਚੰਗਾ? ਲੈ ਬੇਬੇ, ਮੈਂ ਤਾਂ ਜਾਣੀ ਹੁਣ।
ਧੀਏ, ਤਿਉਹਾਰਾਂ ਦਾ ਦਿਨ ਹੈਗਾ, ਗੁੱਸੇ ਹੋ ਕੇ ਨਾ ਜਾ, ਇਹ ਤਾਂ ਹੁੰਦਾ ਹੀ ਰਹਿੰਦਾ ਰਾੜਾ ਵੀੜਾ।
ਮੈਂ ਇੱਥੋਂ ਨਹੀਂ ਬੇਬੇ ਇਹਨਾਂ ਤੋਂ ਕਹਾਇਆ ਜਾਂਦਾ ਹੈਗਾ ਹੈ, ਮੇਰੇ ਨਾ ਮਾੜੇ ਦਿਨ ਆ ਗਏ ਜੇ, ਫਿਰ ਕੀ ਹੋ ਗਿਆ, ਰੋਜ਼ ਬੇਇੱਜ਼ਤੀ ਕਰ ਦਿੰਦੇ ਨੇ ਘਰੇ ਆਈ ਦੀ। ਬੇਬੇ, ਬੰਦੇ ਦੀ ਆਪਦੀ ਕੋਈ ਇੱਜ਼ਤ ਹੁੰਦੀ ਐ।
ਥੋੜਾ ਜਿਹਾ ਟਾਈਮ ਡੀਕ ਲੈ, ਤੇਰਾ ਬਾਈ ਆਉਣ ਵਾਲਾ ਹੀ ਹੈ।
ਬੇਬੇ, ਫਿਰ ਕਹਿੰਦੇ ਨੇ ਕਿ ਕਲੇਸ਼ ਪਾਉਂਦੀ ਐ, ਤੂੰ ਨਾ ਉਹਨੂੰ ਐ ਕਹਿਦੀ ਮੇਰੇ ਭਰਾ ਨੂੰ, ਮੈਂ ਉੱਥੇ ਡਿੱਕੂੰਗੀ ਉਹਨੂੰ, ਭੇਜ ਦੀ।
ਤਿਉਹਾਰ ਦੇ ਦਿਨ ਆਈ ਤੀ, ਮੇਰੀ ਧੀ ਰੁੱਸ ਕੇ ਗਈ ਹੈਗੀ, ਇਹ ਕੋਈ ਚੰਗੀਆਂ ਗੱਲਾਂ ਨਹੀਂ ਗੀਆਂ।
ਸਾਡੇ ਕਰਕੇ ਤਾਂ ਕਾਹਨੂੰ ਗਈ ਐ ਬੇਬੇ ਰੁੱਸ ਕੇ, ਅਸੀਂ ਪੈਸਿਆਂ ਨੂੰ ਕਹਿਤਾ, ਉਹਨੂੰ ਐ ਹੋਵੇ ਮੈਨੂੰ ਪੈਸਿਆਂ ਨੂੰ ਕਿਉਂ ਕਹਿਤਾ, ਤਾਂ ਤੁਰਦੀ ਲੱਗੀ।
ਤੇਰੇ ਤੇ ਤੇਰੀ ਸੱਸ ਕਰਕੇ ਗਈ ਹੈ। ਹੁਣ ਤੁਸੀਂ ਮੈਨੂੰ ਪੁੱਛੋ, ਵੀ ਤੇਰੇ ਦਿਲ ਤੇ ਕੀ ਬੀਤਦੀ ਐ, ਮੇਰੀ ਧੀ ਰੁੱਸ ਕੇ ਬਾਗੀ।
ਬੇਬੇ, ਹਜੇ ਤੂੰ ਸਾਡੇ ਤੇ ਗੁੱਸਾ ਦਿਖਾਉਣੀ ਐ ਵੀ ਤੇਰੀ ਸੱਸ ਕਰਕੇ ਤੇ ਤੇਰੇ ਕਰਕੇ ਉਹ ਰੁੱਸ ਕੇ ਬਾਗੀ। ਇੱਕ ਤਾਂ ਦੇਖ ਲੈ, ਅਸੀਂ ਉਹਨੂੰ ਪੈਸਿਆਂ ਨੂੰ ਕਹਿ ਦਿੰਦੇ ਆਂਗੇ ਤਾਂ ਉਹ ਕਰਦੀ ਐ। ਇੱਕ ਮੇਰੀ ਨਣਦ ਦਾ ਰਿਸ਼ਤਾ ਉਹਨੇ ਮਾੜੇ ਘਰ ਕਰਾਤਾ, ਤਾਂ ਤੂੰ ਹੈ ਕਹੀ ਜਾਨੀ ਹੈਗੀ, ਅਸੀਂ ਤਾਂ ਵੀ ਚੁੱਪ ਕਰ ਰਹੇ ਆਂਗੇ।
ਪਹਿਲਾਂ ਤਾਂ ਨਹੀਂ ਮਾੜੇ ਹੋ, ਜੇ ਹੁਣ ਉਹਨਾਂ ਤੇ ਕੋਈ ਟਾਈਮ ਪੈ ਗਿਆ, ਹੁਣ ਉਹ ਮਾੜੇ ਮਾੜੇ ਲਾ ਛੱਡਿਆਗਾ। ਕੋਈ ਸਮਾਂ ਵੀ ਹੁੰਦਾ ਹੈਗਾ ਕੋਈ ਬੰਦੇ ਦਾ। ਹੁਣ ਤੁਸੀਂ ਉਹੀ ਤਾਂ ਨਹੀਂ ਗੱਲ ਦੱਬੀ ਰਹਿਣੀ ਕਰਖਣੀ ਹੈਗੀ।
ਬੇਬੇ, ਮੈਥੋਂ ਨਹੀਂ ਤੁਹਾਡੇ ਨਾਲ ਬੋਲਿਆ ਜਾਂਦਾ। ਮੇਰੀ ਮੰਮੀ ਅੰਦਰ ਬੈਠੀ ਆ, ਉਹਦੇ ਢਿੱਡ 'ਚ ਜਾ ਕੇ ਮਾਰ ਟੱਕਰ।
ਜਿੱਦੇ ਟੱਕਰ ਮਾਰੀ ਨਾ, ਥਰਨ ਥਰਨ ਕੰਮਣ ਲਾ ਦੂੰ, ਸੁਰਤ ਲਿਆ ਦੂੰਗੀ।
ਉਹ ਚਾਚਾ, ਕਿੱਧਰ ਇੰਨਾ ਸਮਾਨ ਚੱਕੀ ਫਿਰਦਾ ਹੈਗਾ? ਜੇ ਕਿਤੇ ਡਿੱਗੜੋ ਪਿਆ ਸੱਟ ਵੱਜੂਗੀ।
ਉਹ ਮੈਂ ਤਾਂ ਫਿਰ ਤੁਸੀਂ ਤਾਂ ਨਹੀਂ ਪੁੱਛਦੇ ਮੇਰੀ ਭੈਣ ਨੂੰ, ਮੈਂ ਤਾਂ ਕੁਛ ਖਵਾਉਣਾ ਹੀ ਆ, ਮੈਂ ਤਾਂ ਕੁਛ ਲਿਆ ਕੇ ਦੇਣਾ ਹੀ ਹੈਗਾ।
ਮੇਰੀ ਗੱਲ ਸੁਣ ਲੈ, ਜੋ ਮਰਜ਼ੀ ਲਿਆ, ਜੇ ਕਿਤੇ ਡਿੱਗ ਪਿਆ ਸੱਟ ਪੇਟ ਵੱਜੀ ਨਾ, ਸਾਥੋਂ ਨਹੀਂ ਦਵਾਈਆਂ ਦਵਾਈਆਂ ਜਾਣੀਆਂ।
ਉਹ ਚੰਗਾ ਭਰਾਵਾ, ਨਾ ਦਵਾਇਓ ਦਵਾਈਆਂ ਤੁਸੀਂ, ਰੱਬ ਆਪ ਹੀ ਰੱਖੂਗਾ, ਕੋਈ ਗੱਲ ਨਹੀਂ।
ਉਹ ਚੰਗਾ ਠੀਕ ਹੈ, ਜਦੋਂ ਦੀ ਆਈ ਹੈ ਕਲੇਸ਼ ਪਾਈ ਬੈਠੀ ਹੈ, ਜਾ ਕੇ ਸਮਝਾ ਲੈ ਉਹਨੂੰ।
ਨਾਲੇ ਸਮਝਣ ਦੀ ਲੋੜ ਨਾ ਸਾਨੂੰ ਨਹੀਂ ਹੈਗੀ, ਸੋਨੂੰ ਸਮਝਣ ਦੀ ਲੋੜ ਹੈ। ਜੇ ਇੰਨੀ ਫਿਕਰ ਆ ਨਾ ਮੇਰੇ ਡਿੱਗਣ ਦਾ, ਆਇਆ ਫਿਰ ਘਰ ਤੱਕ ਛੱਡਿਆ ਮੈਨੂੰ।
ਉਹ ਚਾਚਾ, ਮੈਂ ਐਡਾ ਵਿਹਲਾ ਨਹੀਂ ਹੈਗਾ, ਬਥੇਰੇ ਕੰਮ ਹੈ ਮੈਨੂੰ।
ਆਹੋ ਕੰਮ ਐ ਤੈਨੂੰ, ਹਾਲ ਜੁੜਿਆ ਨਾ ਤੂੰ। ਆਇਆ ਕਿੱਥੋਂ ਐ ਤੂੰ? ਮੈਨੂੰ ਪਤਾ ਉੱਥੇ ਖੁੰਡ ਤੋਂ ਆਇਆ ਹੋਏਗਾ, ਬੈਠਾ ਹੋਏਗਾ ਉੱਥੇ ਤਾਂਸ ਖੇਡਦਾ ਹੋਏਗਾ।
ਉਹ ਸਾਰਾ ਦਿਨ ਖੁੰਡ ਤੇ ਹੀ ਬੈਠਾ ਰਹਿਣਾ ਹੈ। ਕਿਸੇ ਦੇ ਕਬੀਲਦਾਰੀ ਦੇ 100 ਕੰਮ ਨੇ, ਕਿਸੇ ਦੁਕਾਨਦਾਰ ਦੇ ਪੈਸੇ ਦੇ ਕੇ ਆਇਆ ਹੂੰ, ਹੋਰ ਕਿਸੇ ਕੋਲੇ ਕੰਮ ਧੰਦਾ ਜਾ ਕੇ ਆਊਂ, ਸਪਰੇਹਾਂ ਦੀ ਰੁੱਤ ਹੈਗੀ।
ਹਾਂ ਆਹੋ, ਤੈਥੋਂ ਬਿਨਾਂ ਤਾਂ ਕਾਹਨੂੰ ਦੁਕਾਨਦਾਰ ਦੇ ਪੈਸੇ ਦਿੱਤੇ ਜਾਂਦੇ ਨੇਗੇ। ਜਾ ਵਗ ਜਾ।
ਕੋਈ ਨਹੀਂ, ਤੈਨੂੰ ਉਦੋਂ ਪਤਾ ਲੱਗੂ ਜਦੋਂ ਗੋਡੇ ਗਿੱਟੇ ਫੁੱਟ ਗਏ ਤੇਰੇ।
ਕੰਮ ਨਾ ਆਇਓ ਕਦੇ, ਕੰਮ ਨਾ ਆਇਓ ਤੁਸੀਂ।
ਆ ਜਾਓ ਕੰਮ ਤੇਰੇ।
ਓਏ ਨਾਲੇ ਇੱਧਰ ਗੱਲ ਸੁਣ ਮੇਰੀ, ਉਰੇ ਆ।
ਕੀ ਹੈ ਹੁਣ, ਕੀ ਰਹਿ ਗਿਆ?
ਨਾ ਪਰਸੋਂ ਤੂੰ ਕੀ ਕਰਕੇ ਆਇਆ ਸੀ ਓਏ? ਘਰੇ ਲਾਂਬੇ ਹੋਣ ਲੱਗ ਰਹੇ ਨੇ।
ਕੀ ਕੀਤਾ?
ਨਾ ਪਰਸੋਂ ਤੂੰ ਓਏ ਮੱਖਣ ਦੇ ਮੁੰਡੇ ਨਾਲ ਲੜ ਪਿਆ ਵਾਲੀਬਾਲ ਖੇਡਦੇ ਨਾਲ। ਉਹ ਪਟਿਆਲੇ ਤੋਂ ਕਿੰਨੇ ਦਿਨਾਂ ਬਾਅਦ ਆਉਂਦਾ ਵਿਚਾਰਾ। ਤੂੰ ਖੇਡਣ ਵਾਲਾ ਹੁਣ ਹੈ, ਉੱਥੇ ਵਗ ਜਾਣਾ ਤੂੰ, ਐਡੀ ਦੇਹ ਹੈ ਤੇਰੀ, ਖੇਡਣ ਵਾਲਾ ਤੂੰ ਹੁਣ ਉੱਥੇ ਤਲਾਵੇਂ ਨਾਲੇ ਆਪਦਾ ਕੁਛ, ਨਾਲੇ ਉਹ ਜਵਾਕ ਮਾੜੀ ਜੀ ਜਿੰਦਾ ਉਹਦੀ, ਉਹਦੇ ਨਾਲ ਲੜ ਪਿਆ ਤੂੰ। ਜੇ ਉਹਦੇ ਮਾਰਦਾ ਕੁਛ, ਜੇ ਉਹਨੂੰ ਹੋ ਜਾਂਦਾ ਕੁਛ, ਕਿੱਥੋਂ ਪੈਸੇ ਦਿੰਦੇ ਉਹਨਾਂ ਨੂੰ ਓਏ?
ਚਾਚਾ, ਮੈਂ ਤਾਂ ਰੋਜ਼ ਜਾਣਾ ਵਾਲੀਬਾਲ ਖੇਡ, ਉਹ ਤਾਂ 15 ਦਿਨਾਂ ਤੋਂ ਆਇਆ, ਮੈਂ ਕੋਈ ਅੱਜ ਦਾ ਖੇਡਦਾ? ਮੈਨੂੰ 25 26 ਸਾਲ ਹੋ ਗਏ ਖੇਡਦੇ ਨੂੰ, ਮੈਨੂੰ ਗਾਲ ਕੱਢੀ ਆ ਉਹਨੇ।
ਬਥੇਰਾ ਚਿਰ ਹੋ ਗਿਆ ਫਿਰ, 25 26 ਸਾਲ ਹੋ ਗਏ, ਤੂੰ ਹਟ ਜਾ ਹੁਣ, ਘਰੇ ਨਹੀਂ ਬੈਠਾ ਜਾਂਦਾਗਾ।
ਯਾਰ ਆਪਦੇ ਸਰੀਰ ਵਾਸਤੇ ਚਾਚਾ ਕੌਣ ਨਹੀਂ ਜਾਂਦਾ, ਮੈਂ ਕੋਈ ਨਸ਼ੇੜੀ ਹੈਗਾ? ਤੂੰ ਤਾਂ ਉਹੀ ਲੱਗ ਗਿਆ ਬੋਲਣ ਯਾਰ, ਗੱਲ ਹੈ ਇਹ ਕੋਈ?
ਆਹੋ ਮਾਰਿਆ ਕਿਸੇ ਦਾ, ਸਿੱਟੇ ਹੀ ਵੱਢ ਕੇ ਕਿਸੇ ਦੇ ਨੂੰ।
ਅੱਗੇ ਮੈਂ ਰੋਜ਼ ਹੀ ਸਿੱਟ ਕੇ ਨਾ ਮਾਰ ਕੇ ਆਉਣਾ ਹੈਗਾ।
ਬੇਦਾ ਬੇ ਲਿਖਿਆਵਾਂਗੇ ਤੈਨੂੰ ਤਾਂ।
ਲਿਖਿਆ ਦੀ, ਲਿਖਿਆ ਦੀ, ਜੇ ਤੇਰੇ ਸਾਰੇ ਹੋਵੇ ਤੂੰ ਤਾਂ ਬਹੁਤ ਕੁਛ ਕਰਦੇ।
ਪਹਿਲਾਂ ਤਾਂ ਮੇਰੀ ਭੈਣ ਨਾਲ ਹੀ ਨਹੀਂ ਵਰਤਦਾ ਸੀ, ਹੁਣ ਲੋਕਾਂ ਨਾਲ ਵੀ ਵੈਰ ਪਵਾਈ ਜਾਂਦੇ ਨੇਗੇ।
ਕੁਛ ਬੋਲ ਕੇ ਤਾਂ ਨਹੀਂ ਗਈ? ਮੇਰੇ ਤਾਂ ਫੋਨ ਆ ਗਿਆ ਸੀ, ਮੈਂ ਤਾਂ ਉੱਧਰ ਵਗ ਗਈ। ਨਹੀਂ ਬੋਲਦੀ ਮੇਰੇ ਮੂਹਰੇ, ਮੈਂ ਪਾੜਦੀ ਉਹਦੀਆਂ ਖਾਖਾਂ।
ਨਹੀਂ ਮੰਮੀ, ਹੋਰ ਤਾਂ ਕੀ ਬੋਲਣਾ ਸੀ, ਬੋਲ ਕੇ ਤਾਂ ਦੇਖਦੀ ਮੇਰੇ ਮੂਹਰੇ।
ਦੇਖ ਲਾ ਬੇਬੇ ਕੀ ਗੱਲਾਂ ਕਰਦੀ ਹੈਗੀ, ਕਹਿੰਦੀ ਮੇਰੀ ਧੀ ਨੂੰ ਦੇ ਚਲੋ। ਮੇਰੀ ਕਿਹੜਾ ਧੀ ਨੀ ਗੀ? ਪਹਿਲਾਂ ਉਹਦਾ ਰਿਸ਼ਤਾ ਮਾੜੇ ਘਰ ਕਰਾਤਾ, ਫਿਰ ਮੇਰੀ ਧੀ ਨੂੰ ਦੇਵਾਂਗੀ, ਫਿਰ ਉਹਦੀਆਂ ਵੀ ਰੀਝਾਂ ਪੂਰੀਆਂ ਕਰਨੀਆਂ ਨੇਗੀਆਂ।
ਮੰਮੀ, ਮੈਨੂੰ ਤਾਂ ਭੂਆ ਪਹਿਲੇ ਦਿਨ ਹੀ ਨਹੀਂ ਚੰਗੀ ਲੱਗਦੀ। ਮੇਰੇ ਵਿਆਹ 'ਚ ਦੇਖ ਲੈ ਕਿਵੇਂ ਰੁੱਸ ਕੇ ਬੈਠੀ ਸੀ, ਕਿਵੇਂ ਨਾਖਰੇ ਕਰਦੀ ਸੀ। ਮਾੜਾ ਜਿਹਾ ਮਜ਼ਾਕ ਹੀ ਕੀਤਾ ਸੀਗਾ।
ਇਹ ਤਾਂ ਹੈ ਪੁੱਤ, ਆਪਣਾ ਦੇਖ ਲੈ ਕਿੰਨਾ ਮਾੜਾ ਕੀਤਾਗਾ, ਤਈਆਂ ਤਾਂ ਉਹ ਭੁਗਤੀ ਜਾਂਦੀ ਆ।
ਮੰਮੀ, ਇਹਨੇ ਤਾਂ ਸੁਮਨ ਦੀ ਜ਼ਿੰਦਗੀ ਵੀ ਬਰਬਾਦ ਕਰਤੀ। ਕਹਿੰਦੀ ਮੇਰੇ ਪਿੰਡ ਰਿਸ਼ਤਾ ਕਰ ਦਿਓ। ਜੇ ਆਪਾਂ ਇਹਦੇ ਪਿੰਡ ਨਾ ਰਿਸ਼ਤਾ ਕਰਦੇ, ਖਬਰਾਂ ਕੋਈ ਵਧੀਆ ਹੀ ਮਿਲ ਜਾਂਦਾ ਤੂੰ। ਹਲੇ ਤਾਂ ਮਿੱਠੀਆਂ ਮਾਰਦੀ ਸੀ, ਕਹਿੰਦੀ ਮੇਰਾ ਜੀ ਲੱਗਿਆ ਰਹੂਗਾ।
ਹੋਰ ਪੁੱਤ, ਹੋਰ ਕਾਹਦਾ ਦੁੱਖ ਹੈਗਾ? ਇਹੀ ਗੱਲਾਂ ਦਾ ਦੁੱਖ ਮਾਰਦਾਗਾ।
ਮੰਮੀ, ਇਹਨੇ ਤਾਂ ਆਪਦਾ ਜੀ ਲਵਾਉਂਦੀ ਲਵਾਉਂਦੀ ਨੇ ਨਾ ਆਪਣਾ ਜੀ ਵੀ ਲੱਗਣੋਂ ਹਟਾਤਾ। ਕੁੜੀ ਆਪਣੀ ਇੰਨੀ ਦੁਖੀ ਐ, ਆਪਣਾ ਜੀ ਵੀ ਨਹੀਂ ਲੱਗਦਾ ਕਿਤੇ।
ਦੇਖ ਲੈ ਪੁੱਤ, ਇੰਨੀ ਵਧੀਆ ਦੇਹ ਸੀ ਮੇਰੀ ਕੁੜੀ ਦੀ ਫਿਕਰ ਇੰਨਾ ਅੰਤਾਂ ਦੀ ਰੋਗ ਲਾਤੀ।
ਕੋਈ ਨਾ ਮੰਮੀ, ਤੂੰ ਫਿਕਰ ਨਾ ਕਰਿਆ ਕਰ, ਹੈਗੇ ਆ ਆਪਾਂ ਸੁਮਨ ਨੂੰ ਸਹਾਰਾ ਦੇਣ ਵਾਲੇ, ਆਪਾਂ ਸਹਾਰਾ ਲਾਵਾਂਗੇ। ਜੇ ਉਹਨੇ ਆਪਣੇ ਨਾਲ ਇਹੋ ਜਿਹੀ ਕੀਤੀ ਹੈ ਨਾ ਭੂਆ ਨੇ, ਭੁਗਤੀ ਵੀ ਜਾਂਦੀ ਹੈ ਨਾ।
ਦੇਖ ਲੈ ਪੁੱਤ, ਉਹ ਤਾਂ ਭੁਗਤੇ ਨਾ ਭੁਗਤੇ, ਪਰ ਆਹ ਦਿਨਾਂ 'ਚ ਮੇਰੀ ਧੀ ਤਾਂ ਨਾ ਦੁੱਖ ਭੁਗਤੀ ਜਾਂਦੀ ਹੈ ਨਾ।
ਚੱਲ ਮੰਮੀ, ਤੁਸੀਂ ਇੰਨਾ ਵੀ ਫਿਕਰ ਨਾ ਕਰਿਆ ਕਰੋ, ਮੈਂ ਤੁਹਾਡੇ ਨਾਲ ਹੈਗੀ। ਜੇ ਕੋਈ ਗੱਲ ਹੈਗੀ, ਮੈਂ ਤੁਹਾਡੀ ਧੀਆਂ ਵਰਗੀ, ਤੁਸੀਂ ਮੈਨੂੰ ਦੱਸ ਦਿਓ।
ਚੱਲ ਠੀਕ ਆ ਪੁੱਤ, ਕਦੋਂ ਤੁਸੀਂ ਹੈਗੇ ਹੋ, ਮੈਨੂੰ ਕਾਹਦਾ ਫਿਕਰ ਆ। ਮੈਂ ਜਾਂਦੀ ਆ ਪੁੱਤ, ਉੱਧਰ ਪੁੱਛਾਂ ਕਿ ਦੇਖ ਕੇ ਆਉਂਦੀ ਆ।
ਬੇਬੇ, ਕੀ ਹੋ ਗਿਆ? ਰੋਈ ਕਿਉਂ ਜਾਂਦੀ ਹੈਗੀ? ਨਾਲੇ ਮੇਰੀ ਭੈਣ ਕਿੱਥੇ ਹੈਗੀ?
ਉਹ ਦੋਨਾਂ ਨੇ ਲੜਕੇ ਦੋਨਾਂ ਨੇ ਘਰੋਂ ਕੱਢਤੀ, ਮਾਂ ਸੱਸ ਮਾਂ ਨੇ।
ਚੱਲ ਬੇਬੇ, ਤੂੰ ਚੁੱਪ ਕਰ, ਤੂੰ ਰੋ ਨਾ। ਤੂੰ ਮੈਨੂੰ ਐਂ ਦੱਸ, ਤੂੰ ਘਰੇ ਤਾਂ ਬੈਠੀ ਸੀਗੀ, ਨਾਲੇ ਮੈਂ ਆਈ ਤਾਂ ਜਾਨਾਗਾ, ਤੂੰ ਐਂ ਕਿਵੇਂ ਘਰੋਂ ਕੱਢਣ ਦੇਤਾ ਉਹਨੂੰ?
ਪਤਾ ਨਹੀਂ, ਉਹ ਤਾਂ ਇੰਨਾ ਕੁਛ ਬੋਲੀਆਂ, ਜਿੰਨਾ ਵੀ ਕਹਿ ਦੇ ਉਹ ਕਿੱਥੋਂ ਸੁਣ ਸਕਦੀ ਸੀ? ਕਿ ਕੋਈ ਵੀ ਨਹੀਂ ਸੁਣ ਸਕਦਾ ਉਹਨੇ ਤੇ ਗੱਲਾਂ ਤਾਂ ਦੋਨਾਂ ਸੱਸ ਨੂੰਹਾਂ ਦੀਆਂ। ਉਹ ਤਾਂ ਅੱਕ ਕੇ ਬਾਗੀ ਪਈ, ਤੁਰ ਗਈ ਫਿਰ।
ਚੱਲ ਮੈਂ ਐਂ ਕਰਦਾ ਫਿਰ, ਮੈਂ ਆ ਵੀ ਨਾ ਇੱਧਰਲੇ ਪਾਸੇ ਦੀ ਗਿਆ, ਮੈਂ ਇੱਧਰ ਜਾ ਕੇ ਦੇਖਦਾਗਾ ਕੀ ਅੱਡੇ ਉੱਡੇ ਤੇ ਬੈਠੀ ਹੋਵੇ।
ਉਹ ਤਾਂ ਬਾਲਾ ਚਿਰ ਹੋ ਗਿਆ ਗਈ ਨੂੰ, ਉਹ ਤਾਂ ਬੱਸ ਚੜ ਗਈ ਹੋਊ। ਉਹ ਐਂ ਕਹਿ ਕੇ ਗਈ ਹੈ, ਕਹਿੰਦੀ ਮੈਂ ਰੱਖੜੀਆਂ ਤੇ ਨਹੀਂ ਆਉਂਦੀ, ਮੇਰੇ ਭਾਈ ਨੂੰ ਭੇਜਦੀ, ਮੈਂ ਰੱਖੜੀ ਬੰਨ ਦੂੰਗੀ।
ਕੋਈ ਨਹੀਂ ਬੇਬੇ, ਮੈਂ ਜਾਊਂਗਾ। ਐਂ ਹੋਇਆ ਕਦੇ ਵੀ ਅਸੀਂ ਭੈਣ ਭਰਾ ਕਦੇ ਰੱਖੜੀਆਂ ਦੇ ਇਕੱਠੇ ਨਾ ਹੋਏ ਹੋਈਏ? ਇੱਕ ਨਾ ਉਹਦਾ ਫੋਨ ਖਰਾਬ ਹੋਇਆ ਪਿਆ ਹੈਗਾ, ਉਹਨੂੰ ਮੈਂ ਫੋਨ ਲੈ ਕੇ ਦੇਊਂਗਾ ਹੋਰ। ਉਹ ਤੇ ਐ ਨਹੀਂ ਪਤਾ ਲੱਗੇ ਕਦੇ ਨਾ ਲੱਗੇ, ਐਤਕੀ ਰੱਖਣੇ ਤੇ ਉਹਨੂੰ ਫੋਨ ਹੀ ਲੈ ਕੇ ਦੇਊਂਗਾ। ਜੇ ਉਹਦੇ ਕੋਲੇ ਹੁਣ ਚੱਜ ਦਾ ਫੋਨ ਹੁੰਦਾ, ਮੈਂ ਉਹਦੇ ਨਾਲ ਗੱਲ ਤਾਂ ਕਰ ਲੈਂਦਾ। ਉਹ ਦੁਖੀ ਹੋ ਕੇ ਗਈ ਆ ਵਿਚਾਰੀ।
ਹੱਥ ਨੇ ਮੈਂ ਸਮਨ ਨੂੰ ਕਹੂੰ ਵੀ ਤੇਰੀ ਭੂਆ ਨੂੰ ਸੱਦ ਕੇ ਤੇਰੇ ਚਾਚੇ ਨਾਲ ਗੱਲ ਕਰਾ ਦੇ।
ਉਹ ਤਾਂ ਠੀਕ ਆ ਬੇਬੇ, ਪਰ ਆਪਦੇ ਫੋਨ ਦੀ ਤਾਂ ਆਪਦੀ ਗੱਲ ਹੀ ਹੁੰਦੀ ਹੈਗੀ। ਮੈਂ ਐਤਕੀ ਨਾ ਰੱਖੜੀਆਂ ਤੇ ਭੈਣ ਨੂੰ ਫੋਨ ਹੀ ਲੈ ਕੇ ਦੇ ਦੂੰਗਾ।
ਤੇਰੀ ਮਰਜ਼ੀ ਹੈ, ਤੇਰੀ ਭੈਣ ਹੈਗੀ, ਉਹਨੂੰ ਫੋਨ ਲੈ ਕੇ ਦੇ, ਕੁਛ ਮਰਜ਼ੀ ਦੇ, ਮੈਂ ਤਾਂ ਕੁਛ ਨਹੀਂ ਕਹਿੰਦੀ।
ਦੇਖ ਲੈ ਬੇਬੇ, ਮੇਰੀ ਭੈਣ ਨੂੰ ਕਿੰਨਾ ਚਾਅ ਹੋਊਗਾ ਵੀ ਮੈਂ ਪੇਕੇ ਆਉਣੀ ਆ ਆਪਦੇ, ਹਨਾ? ਉਹਨੂੰ ਕਿਵੇਂ ਰਸਾ ਕੇ ਭੇਜਤਾ ਇਹਨਾਂ ਨੇ।
ਇਹਨਾਂ ਕੋਲ ਤਾਂ ਤਾਨੇ ਮਿਹਣੇ ਨੇ, ਇਹਨਾਂ ਕੋਲ ਤਾਂ ਕੁਛ ਨਹੀਂ ਦੇਣ ਲੈਣ ਨੂੰ। ਤੂੰ ਫੋਨ ਦੇ ਆ ਚਾਹੇ ਕੁਛ ਦੇ ਆ।
ਉਹ ਦੇਖ ਲੈ ਬੇਬੇ, ਅਵਤਾਰ ਜਾਗਾ, ਉਹ ਸਾਰਾ ਦਿਨ ਫਿਰਦਾ ਰਹਿੰਦਾ ਗਲੀਆਂ 'ਚ, ਭੌਂਕਦਾ ਫਿਰਦਾ ਰਹਿੰਦਾ ਹੈਗਾ। ਉਹ ਹੁਣ ਉੱਥੇ ਪਰਸੋਂ ਕਿਸੇ ਨਾਲ ਲੜ ਪਿਆ ਉੱਥੇ ਮੱਖਣ ਦੇ ਮੁੰਡੇ ਨਾਲ।
ਵੇ ਉਹ ਤਾਂ 20 ਸਾਲ ਦਾ ਮੱਖਣ ਦਾ ਮੁੰਡਾ ਤਾਂ, ਉਹ 50 ਸਾਲ ਦਾ ਨਹੀਂ, ਸ਼ਰਮ ਨਹੀਂ ਆਈ ਲੜਦੇ ਨੂੰ ਉਹਦੇ ਨਾਲ?
ਬਾਹਰ ਲੜਾਈ ਨੂੰ ਤਾਂ ਬੀਹਾਂ ਵਰਗਾ ਹੈਗਾ, ਘਰੇ ਤਾਂ ਕੋਈ ਕੰਮ ਨਹੀਂ ਹੁੰਦਾ ਇਹ ਤੋਂ। ਬਾਹਰ ਉੱਥੇ ਉਹ ਕਾਹਨੂੰ ਆ, 50 ਸਾਲਾਂ ਦਾ ਕਾਹਨੂੰ ਆ, ਤੂੰ ਕਹਿਣੀ ਹੈਗੀ? ਇਹ ਤਾਂ ਆਪਦੇ ਆਪ ਨੂੰ ਨਾ 25 ਦੇ ਹੀ ਸਮਝਦਾ ਹੈਗਾ, ਉੱਥੇ ਨਿੱਕੇ ਨਿੱਕੇ ਜਵਾਕਾਂ ਨਾਲ ਖੇਡਦਾ ਸਾਰਾ ਦਿਨ।
ਪਹਿਲਾਂ ਮੈਨੂੰ ਐਂ ਦੱਸ, ਉਹ ਕਹਿੰਦੇ ਨੇ ਜਿਹੇ ਜਿਹੇ ਆਲੇ ਹੋਏ ਜੇ ਕੁੱਜੇ।
ਹੈ ਜੇ ਮਾਂ ਨੂੰ ਚੱਜ ਹੁੰਦਾ ਤਾਂ ਉਹ ਕੁੜੀ ਨਾਲ ਲੜ ਕੇ ਕਿਉਂ ਭੇਜਦੀ? ਤੇ ਗਾਹਾਂ ਇਹ ਕਿ ਭਲਾ ਮਾਨਸ ਕਿੱਥੋਂ ਹੋ ਜਾਊਗਾ?
ਚੱਲ ਬੇਬੇ, ਇਹਨਾਂ ਨਾਲ ਮੱਥਾ ਮਾਰਨ ਦਾ ਵੀ ਕੋਈ ਫਾਇਦਾ ਨਹੀਂ। ਮੈਂ ਇਸ ਮੂਹਰੇ ਬੀਨ ਬਜਾਈ ਨਾ ਬਜਾਈ ਇੱਕ ਬਰਾਬਰ ਹੀ ਹੈਗਾ। ਮੈਂ ਤਾਂ ਨਾ ਸਮਾਨ ਲਿਆਇਆ ਸੀਗਾ, ਅੰਦਰ ਧਰਦਾ ਜਾ ਕੇ। ਇਹ ਸੱਸ ਨੂੰ ਹਾਂ ਮੇਰੀ ਭੈਣ ਨਾਲ ਲੜੀ ਜਾਂਦੀਆਂ ਨੇ, ਉਹ ਉੱਥੇ ਜਵਾਕਾਂ ਨਾਲ ਲੜੀ ਜਾਂਦਾਗਾ। ਆ ਬਈ ਉੱਤੇ ਪਿਆ ਨਾ ਤਾਂ।
ਭੂਆ, ਕੀ ਗੱਲ ਹੋ ਗਈ, ਰੋਂਦੀ ਹੋਣੀ ਤੂੰ?
ਨਾ ਪੁੱਤ, ਰੋਂਦੀ ਨਹੀਂ ਹੈਗੀ, ਮੇਰੇ ਤਾਂ ਉਹੀ ਅੱਖ 'ਚ ਪੈ ਗਿਆ ਦੀ ਮੱਛਰ ਜਾ।
ਨਾ ਭੂਆ, ਤੂੰ ਤਾਂ ਪਿੰਡ ਗਈ ਸੀਗੀ ਮਿਲਣ ਕਿਤੇ, ਉੱਥੇ ਤਾਂ ਨਹੀਂ ਕੁਛ ਕਿਹਾ ਹੈਗਾ ਕਿਸੇ ਨੂੰ ਵੀ ਰੋਂਦੀ ਹੋਣੀ ਹੈ?
ਨਾ ਨਾ ਪੁੱਤ, ਉੱਥੇ ਤਾਂ ਬਲਾ ਹੀ ਮੇਰੇ ਤਾਂ ਚਾਅ ਕੀਤਾ ਜਦੋਂ ਮੈਂ ਗਈ। ਤੂੰ ਪੁੱਤ ਕਿੱਧਰ ਫਿਰਦੀ ਹੈਗੀ ਕੱਲੀ ਜੀ, ਹੈਂ? ਗੇੜੇ ਜੀ ਦਿੰਦੀ ਐ, ਨਾ ਜਾਇਆ ਕਰ ਬਾਹਰ ਕੱਲੀ ਜਾਣੀ।
ਮੈਂ ਤਾਂ ਭੂਆ ਸੁੱਕੀ ਚਾਹ ਲੈਣ ਗਈ ਸੀ, ਦੁਪਹਿਰੇ ਚਾਹ ਕਰਨੀ ਹੈ ਨਾ, ਮੈਂ ਕਿਹਾ ਚਲੋ ਹੁਣ ਮੈਂ ਅੰਮ੍ਰਿਤ ਨੂੰ ਕਿੱਥੇ ਠਾਵਾਂ, ਮੈਂ ਆਪ ਹੀ ਲੈ ਆਉਣੀ ਹੈਗੀ। ਨਾਲੇ ਭੂਆ, ਮੈਨੂੰ ਸੱਚ ਸੱਚ ਦੱਸ ਕੀ ਗੱਲ ਹੋਈ ਹੈਗੀ, ਗੱਲ ਨੂੰ ਘੁਮਾਉਣਾ।
ਕੋਈ ਗੱਲ ਨਹੀਂ ਹੋਈ ਪੁੱਤ, ਕੁਛ ਨਹੀਂ ਹੋਇਆ ਹੈਗਾ। ਤੂੰ ਦੱਸ ਕਿਵੇਂ ਵੀ, ਤੈਨੂੰ ਤਾਂ ਨਹੀਂ ਕੋਈ ਪਰੇਸ਼ਾਨ ਕਰਦਾ? ਘਰੇ ਠੀਕ ਠਾਕ ਹੈ? ਵਧੀਆ ਖੁਸ਼ ਹੈਗੀ ਤੂੰ?
ਭੂਆ, ਮੈਂ ਤਾਂ ਬਹੁਤ ਖੁਸ਼ ਹਾਂ, ਮੇਰੇ ਵਰਗੇ ਸਹੁਰੇ ਤਾਂ ਕਰਮ ਵਾਲੀਆਂ ਨੂੰ ਮਿਲਦੇ ਨੇਗੇ। ਮੈਂ ਤਾਂ ਕੋਈ ਮੈਨੂੰ ਤਾਂ ਕੋਈ ਦੁੱਖ ਦੱਖ ਨਹੀਂ ਹੈਗਾ। ਨਾਲੇ ਮੈਨੂੰ ਪੱਕਾ ਪਤਾ ਮੇਰੀ ਮੰਮੀ ਨੇ ਕੋਈ ਗੱਲ ਕਰੀ ਹੋਣੀ, ਉਹ ਜਦ ਸੰਧਾਰਾ ਲੈ ਕੇ ਆਏ ਸੀ ਉਦੋਂ ਵੀ ਮੇਰੇ ਘਰੇ ਹੀ ਆ ਕੇ ਮੁੜ ਗਏ, ਤੁਹਾਡੇ ਗਏ ਨਹੀਂ ਹੈਗੇ। ਕੋਈ ਨਾ, ਮੈਂ ਕਰੂੰਗੀ ਉਹਨਾਂ ਨਾਲ ਤਾਂ ਗੱਲ।
ਪੁੱਤ, ਤੂੰ ਟੈਨਸ਼ਨ ਨਾ ਲੈ, ਤੂੰ ਖੁਸ਼ ਰਿਹਾ ਕਰ। ਕੋਈ ਨਹੀਂ, ਕੁਛ ਨਹੀਂ, ਠੀਕ ਠਾਕ ਹੈ ਸਾਰਾ ਕੁਛ। ਪੁੱਤ, ਤੂੰ ਮੇਰੇ ਪਿੱਛੇ ਨਾ ਕੋਈ ਗੱਲ ਕਹੀ ਉਹਨਾਂ ਨੂੰ।
ਕੋਈ ਨਾ ਭੂਆ, ਮੈਂ ਮੰਮੀ ਨਾਲ ਤਾਂ ਆਪੇ ਆਪਦੇ ਹਿਸਾਬ ਨਾਲ ਗੱਲ ਕਰ ਲੂੰਗੀ। ਹੁਣ ਆ ਜਾ, ਆਪਾਂ ਚਾਹ ਪੀਨੇ ਹੈਗੇ, ਇਕੱਲੀ ਕਿੱਥੇ ਕਰੇਂਗੀ ਤੂੰ ਚਾਹ? ਆ ਜਾ।
ਕਦੇ ਕਦੇ ਤਾਂ ਮੈਂ ਇਹ ਸੋਚਦੀ ਆਂ ਵੀ ਜੇ ਮੈਨੂੰ ਕੁਛ ਹੋ ਗਿਆ, ਮੇਰੀ ਧੀ ਦੇ ਤਾਂ ਪੇਕੇ ਹੀ ਖਤਮ ਹੋ ਜਾਣਗੇ।
ਕਿਉਂ ਬੇਬੇ, ਜੇ ਤੈਨੂੰ ਕੁਛ ਹੋ ਗਿਆ ਮੈਂ ਹੈਗਾਗਾ।
ਮੈਂ ਤਾਂ ਤੈਨੂੰ ਬਥੇਰਾ ਕਹਿੰਦੀ ਤੀ, ਤੂੰ ਵਿਆਹ ਕਰਾ ਲੈ, ਵਿਆਹ ਕਰਾ ਲੈ। ਹੁਣ ਜੇ ਦੋ ਚੁੱਲ੍ਹੇ ਹੁੰਦੇ ਤਾਂ ਤੇਰੇ ਚੁੱਲ੍ਹੇ ਤੇ ਆ ਜਾ ਕਰਦੀ। ਹੁਣ ਦੇ ਤੇਰੇ ਚੁੱਲ੍ਹੇ ਤੇ ਆਊ, ਤੂੰ ਤਾਂ ਆਪ ਨਹੀਂ ਕਰਕੇ ਪੀ ਸਕਦਾ, ਉਹਨੂੰ ਕਿੱਥੋਂ ਪਿਆ ਦੇਂਗਾ ਤੂੰ ਨੇਕੜੂ? ਹੈ
ਉਹ ਨਹੀਂ ਬੇਬੇ, ਜੇ ਚਾਹ ਪਾਣੀ ਨਹੀਂ ਦੇ ਸਕਦਾ ਤਾਂ ਉਹਦਾ ਦੁੱਖ ਤਾਂ ਬਣਾਈ ਸਕਦਾਗਾ।
ਜੇ ਮੇਰੀ ਧੀ ਢਿੱਲੀ ਮੱਠੀ ਹੋ ਗਈ ਹੈ, ਕੋਈ ਵਕਤ ਪੈ ਗਿਆ, ਇਹ ਕਿੱਥੋਂ ਨਾਲ ਖੜ ਜਾਣਗੇ ਨੇ, ਕਿੱਥੋਂ ਚੱਕ ਲੈਣਗੇ, ਕਿੱਥੋਂ ਪੈਸੇ ਲਾ ਦੇਣਗੇ? ਇਹ ਤਾਂ ਅੱਜ ਹੀ ਮਿਹਣੇ ਦੇਈ ਜਾਂਦੇ ਨੇ।
ਚੱਲ ਬੇਬੇ, ਆਪਾਂ ਕਾਹਨੂੰ ਕੁੜੀ ਬਾਰੇ ਮਾੜਾ ਸੋਚਣਾ ਹੈ।
ਵੀ ਇਹ ਜਮਾ ਨਹੀਂ ਸੋਚਦੇ ਵੀ ਕੁੜੀ ਵਕਤਾਂ ਦੀ ਮਾਰੀ ਹੈਗੀ।
ਚੱਲ ਕੋਈ ਗੱਲ ਨਹੀਂ, ਤੂੰ ਦਵਾਈ ਬੂਟੀ ਲੈ ਲੈ, ਉਹੀ ਨਾ ਆਪਦੀ ਸਿਹਤ ਖਰਾਬ ਕਰ ਲਈ।
ਮੇਰਾ ਕਿਹੜਾ ਕੋਈ ਫਿਕਰ ਕਰਦਾ ਹੈ? ਮੇਰੀ ਤਾਂ ਆਪ ਦਵਾਈ ਮੁੱਕੀ ਪਈ ਹੈ, ਕਿਸੇ ਨੇ ਪੁੱਛਿਆ ਹੀ ਨਹੀਂ ਵੀ ਤੇਰੀ ਮਹੀਨਾ ਹੋ ਗਿਆ ਦਵਾਈ ਲੈਂਦੇ ਨੂੰ, ਮੁੜ ਕੇ ਦਵਾਈ ਮੰਗਾਉਣੀ ਨਹੀਂ।
ਓਹੋ ਬੇਬੇ, ਜੇ ਦਵਾਈ ਮੁੱਕੀ ਪਈ ਹੈ ਤੂੰ ਮੈਨੂੰ ਉਹਦੇ ਦੀ ਕਹਿ ਜਾਂਦੀ, ਮੈਂ ਲਿਆ ਦਿੰਦਾ। ਇਹਦਾ ਨਹੀਂ ਪੁੱਛਦੇ ਤੈਨੂੰ। ਤੂੰ ਐਂ ਕਰ, ਮੈਨੂੰ ਦੱਸ ਤੇਰੀ ਪਰਚੀ ਪੁਰਚੀ ਕਿੱਥੇ ਆ, ਮੈਂ ਦਵਾਈ ਲਿਆ ਕੇ ਦੇ ਦਿੰਦਾ।
ਅੰਦਰ ਪਈ ਆ ਪਰਚੀ, ਜਦੋਂ ਜਾਵੇਂਗਾ ਲੈ ਜੀ।
ਮੈਂ ਬਾਗੀ ਜਾਨਾ ਫਿਰ, ਕੋਈ ਨਹੀਂ।
ਚੰਗਾ।
ਵੀਰਪਾਲ ਤੇ ਮੰਮੀ ਉਹ ਬੈਠੀਆਂ, ਮਤਲਬ ਬਾਗੀ ਹੋ ਭੂਆ, ਪੁੱਛਦਾ ਜਾ ਕੇ ਕੁਝ ਬੋਲ ਬੋਲ ਕੇ ਤਾਂ ਨਹੀਂ ਗਈ।
ਕਿਵੇਂ ਮੰਮੀ, ਚੁੱਪ ਜੇ ਕਰੇ ਬੈਠੇ ਹੋ? ਭੂਆ ਬਾਲਾ ਤਾਂ ਨਹੀਂ ਬੋਲ ਕੇ ਗਈ? ਬਾਲਾ ਕਲੇਸ਼ ਤਾਂ ਨਹੀਂ ਪਿਆ?
ਨਾ ਪੁੱਤ, ਹੁਣ ਤਾਂ ਕੀ ਬੋਲੂਗੀ, ਮੈਂ ਤਾਂ ਉਹਨੂੰ ਪੂਰੀਆਂ ਚੰਗੀਆਂ ਸੁਣਾਈਆਂ, ਹੁਣ ਤਾਂ ਨਹੀਂ ਉਹ ਦੁਬਾਰੇ ਬੋਲੂਗੀ, ਨਾ ਮੈਂ ਉਹਦੀ ਚੌਧਰ ਚੱਲਣ ਦੇਵਾਂ।
ਮੈਨੂੰ ਤਾਂ ਨਾ ਹੁਣ ਐ ਲੱਗਦਾਗਾ, ਜਿੰਨੀਆਂ ਗੱਲਾਂ ਆਪਾਂ ਭੂਆ ਨੂੰ ਉਰੇ ਕਹੀਆਂ ਸੀ ਨਾ, ਜਾ ਕੇ ਸਾਰੀਆਂ ਸੁਮਨ ਲਵੇ ਚੁਗਲੀਆਂ ਕਰੂਗੀ ਉਹ।
ਮੇਰੀ ਗੱਲ ਸੁਣੋ, ਮੈਂ ਦੋਨਾਂ ਜਣਿਆਂ ਨੂੰ ਗੱਲ ਦੱਸਦਾ ਹੈਗਾ, ਭੂਆ ਦਾ ਤਾਂ ਨਾ ਆਪਾਂ ਨੂੰ ਹੁਣ ਕੋਈ ਪੱਕਾ ਹੱਲ ਕਰਨਾ ਪਊ, ਐ ਨਹੀਂ ਗੱਲ ਲੋਟ ਆਉਂਦੀ।
ਮੈਂ ਤਾਂ ਐਂ ਕਹਿੰਦੀ ਸੀ ਵੀ ਬੇਬੇ ਨੂੰ ਤਾਂ ਆਪਾਂ ਚੁੱਪ ਕਰਾ ਲਾਂਗੇ, ਕਿਹੜਾ ਤੇਰਾ ਚਾਚਾ ਗਾ, ਉਹ 24 ਘੰਟੇ ਭੈਣ ਭੈਣੀ ਕਰੀ ਜਾਂਦਾ ਰਹਿੰਦਾ।
ਮੇਰੀ ਗੱਲ ਸੁਣੋ ਜੀ, ਜੇ ਚਾਚੇ ਨੂੰ ਆਪਾਂ ਦੂਰ ਨਾ ਨਾ ਕੀਤਾ ਭੂਆ ਨੂੰ, ਕਿਤੇ ਚਾਚੇ ਦੀ ਜ਼ਮੀਨ ਭੂਆ ਦਾ ਮੁੰਡਾ ਹੀ ਨਾ ਲੈ ਜੇ।
ਮੈਂ ਤਾਂ ਐਂ ਕਹਿੰਦੀ ਸੀ ਵੀ ਇਹਨਾਂ 'ਚ ਨਾ ਦੋਨੇ ਭੈਣ ਭਰਾਵਾਂ 'ਚ ਬਗਿਆੜ ਤਾਂ ਪਾਉਣੀ ਪਊਗਾ।
ਮੰਮੀ, ਇਹ ਬਗਿਆੜ ਵਾਲੀ ਕੀ ਗੱਲ ਹੈ? ਇਹ ਕੀ ਹੋ ਸਕਦੀ ਹੈ?
ਮੈਂ ਤਾਂ ਐਂ ਕਹਿੰਦੀ ਹੈਗੀ, ਹੁਣ ਨਾ ਰੱਖੜੀਆਂ ਆਉਣ ਵਾਲੀਆਂ ਨੇ, ਇਹਨਾਂ ਦੋਨਾਂ ਭੈਣ ਭਰਾਵਾਂ ਨੂੰ ਆਪਾਂ ਮਿਲਣ ਹੀ ਨਹੀਂ ਦਿੰਦੇ।
ਵੀਰਪਾਲ, ਮੈਨੂੰ ਮੰਮੀ ਦੀ ਗੱਲ ਜਮਾਂ ਸਹੀ ਲੱਗਦੀ ਹੈ। ਜੇ ਇਕੱਠੇ ਨਾ ਹੋਣ ਤੇ ਆਪੇ ਹੀ ਰੁੱਸ ਜੂਗੀ ਵੀ ਮੇਰਾ ਭਰਾ ਮੇਰੇ ਆਉਂਦਾ ਨਹੀਂਗਾ। ਉਹਨੂੰ ਕੀ ਪਤਾ ਹੈਗਾ ਵੀ ਆਪਾਂ ਨਹੀਂ ਆਉਣ ਦਿੰਦੇ।
ਮੰਮੀ, ਤੁਸੀਂ ਵੀ ਕਹੀ ਜਾਂਦੇ ਹੋਗੇ ਵੀ ਆਪਾਂ ਉਹਨਾਂ ਨੂੰ ਮਿਲਣ ਨਹੀਂ ਦਿੰਦੇ, ਫੇਰ ਇਹਦੇ ਨਾਲ ਕੀ ਹੋ ਜਾਊਗਾ?
ਤੇਰੇ ਚਾਚੇ ਨੂੰ ਆਪਾਂ ਇੱਥੋਂ ਤਾਂ ਜਾਣ ਹੀ ਨਹੀਂ ਦਿੰਦੇ, ਤੇਰੀ ਭੂਆ ਨੂੰ ਕਹਿ ਦਾਂਗੇ ਵੀ ਤੇਰਾ ਭਾਈ ਤੇਰੇ ਨਾਲ ਵਰਤਣੀ ਚਾਹੁੰਦਾ।
ਮੰਮੀ, ਚਾਚੇ ਨੂੰ ਤਾਂ ਮੈਂ ਆਪੇ ਰੋਕ ਲੂੰਗਾ। ਭੂਆ ਤੁਹਾਡੇ ਨਾਲ ਲੜ ਕੇ ਗਈ ਹੈ, ਉਹ ਆਪਣੇ ਘਰੇ ਵੜਦੀ ਨਹੀਂ ਹੈਗੀ, ਥੋੜਾ ਟਾਈਮ ਹੈ, ਆਪੇ ਸਰ ਜੂਗਾ।
ਬਸ ਮੰਮੀ, ਮੇਰੀ ਤਾਂ ਇੱਕੋ ਹੀ ਹਿੰਡ ਹੈ, ਭੂਆ ਤਾਂ ਉਹਨਾਂ ਚਾਚੇ ਦੇ ਰੱਖੜੀ ਨਹੀਂ ਬੰਨਣ ਦਿੰਦੇ ਆਪਾਂ।